ਜੋ Sant Sewak Media ਇਹ ਸਮੁੱਚੀ ਕਵਰੇਜ ਕਰ ਰਿਹਾ ਅੱਜ ਦੀ, ਬੇਟੀ ਗੁਰਲੀਨ ਕੌਰ ਹੈ, ਸੰਤ ਸੇਵਕ ਜਥਾ ਰਾੜਾਸਾਹਿਬ ਵਾਲੇ, ਉਹ ਵੀ ਇੱਕ ਸ਼ਬਦ ਦੀ ਹਾਜ਼ਰੀ ਭਰਨਗੇ। ਉਪਰੰਤ ਸਤਿਕਾਰਯੋਗ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਲੋਪੋਂ ਵਾਲੇ, ਉਹ ਆਪ ਸੰਗਤ ਦੇ ਨਾਲ ਗੁਰਬਾਣੀ ਕੀਰਤਨ ਗੁਰਮਤਿ ਵਿਚਾਰਾਂ ਦੀ ਸਾਂਝ ਕਰਨਗੇ। ਸਾਧ ਸੰਗਤ ਜੀਓ, ਇਸੇ ਤਰ੍ਹਾਂ ਬੇਅੰਤ ਸੰਗਤਾਂ ਗੁਰੂ ਕਿਆਂ ਲੰਗਰਾਂ ਵਿਖੇ ਹਾਜ਼ਰੀਆਂ ਭਰ ਰਹੀਆਂ ਨੇ, ਚਾਹ ਪਕੌੜਿਆਂ ਦੇ ਲੰਗਰਾਂ ਵਿਖੇ ਹਾਜ਼ਰੀਆਂ ਭਰ ਰਹੀਆਂ। ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਪੰਗਤ ਦੇ ਵਿੱਚ ਹਾਜ਼ਰੀ ਭਰਨ ਤੋਂ ਉਪਰੰਤ ਆਪਾਂ ਸੰਗਤ ਦੇ ਵਿੱਚ ਵੀ ਹਾਜ਼ਰੀ ਭਰਨੀ ਹੈ। ਜੋ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਪਹਿਲੇ ਪੰਗਤ ਪਾਛੈ ਸੰਗਤ ਦਾ ਸਿਧਾਂਤ ਬਖਸ਼ਿਸ਼ ਕੀਤਾ, ਜੇ ਆਪਾਂ ਪੰਗਤ ਦੇ ਸਿਧਾਂਤ ਤੇ ਪਹਿਰਾ ਦੇ ਲਿਆ ਹੈ ਤੇ ਹੁਣ ਆਪਾਂ ਸੰਗਤ ਦਾ ਜਿਹੜਾ ਸਿਧਾਂਤ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਸੰਗਤ ਦੇ ਵਿੱਚ ਉਹ ਪ੍ਰਮਾਤਮਾ ਵਸਦਾ ਏ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਆਓ ਸੰਗਤ ਦੇ ਵਿੱਚ ਸੱਜ ਕਰਕੇ ਆਪਣੇ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਆਪਾਂ ਗੁਰੂ ਘਰ ਦੀਆਂ ਕਥਾ ਕਹਾਣੀਆਂ ਗੁਰਮਤਿ ਵਿਚਾਰਾਂ ਆਪ ਵੀ ਸਰਵਣ ਕਰੀਏ, ਆਪਣੇ ਬੱਚਿਆਂ ਨੂੰ ਵੀ ਸਰਵਣ ਕਰਵਾਈਏ, ਤਾਂ ਜੋ ਸਾਡਾ ਆਇਆ ਹੋਇਆ ਜਿਹੜਾ ਏ ਮਨੁੱਖਾ ਜੀਵਨ ਦੇ ਵਿੱਚ ਇਹ ਜਿਹੜੀਆਂ ਸਾਨੂੰ ਮਨੁੱਖਾ ਜੀਵਨ ਦੇ ਅੰਦਰ ਅਣਮੁੱਲੀਆਂ ਘੜੀਆਂ ਮਿਲੀਆਂ ਨੇ, ਇਹ ਸਫਲੀਆਂ ਹੋ ਸਕਣ। ਸੋ ਆਪਾਂ ਸੰਗਤ ਦੇ ਵਿੱਚ ਵੀ ਹਾਜ਼ਰੀ ਭਰਨੀ। ਬੇਅੰਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ ਔਰ ਬੇਅੰਤ ਸੰਗਤਾਂ ਜਿਹੜੀਆਂ ਬਾਹਰ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਾਂ ਸੰਗਤ ਦੇ ਵਿੱਚ ਸਜੀਏ। ਸੋ ਆਓ ਆਪਾਂ ਹੁਣ ਗੁਰਬਾਣੀ ਕੀਰਤਨ ਬੇਟੀ ਗੁਰਲੀਨ ਕੌਰ ਜੀ ਔਰ ਉਪਰੰਤ ਸਤਿਕਾਰਯੋਗ ਭਾਈ ਜਸਵੀਰ ਸਿੰਘ ਜੀ ਲੋਪੋਂ ਤਿਨਾਂ ਦੇ ਪਾਸੋਂ ਸਰਵਣ ਕਰੀਏ। ਇਸੇ ਤਰ੍ਹਾਂ ਸਾਧ ਸੰਗਤ ਜੀ, ਉਹ ਕੱਲ ਨੂੰ 18 ਜੁਲਾਈ ਵਾਲੇ ਦਿਨ ਜਿੱਥੇ ਸਾਰਾ ਦਿਨ ਗੁਰਮਤਿ ਸਮਾਗਮ ਚੱਲਣੇ ਨੇ, ਉੱਥੇ ਹੀ ਪੰਜਾਬ ਹੈਲਥ ਡਿਪਾਰਟਮੈਂਟ ਵੱਲੋਂ ਔਰ ਗ੍ਰਾਮ ਪੰਚਾਇਤ ਨਗਰ ਰਾਮਪੁਰ ਵੱਲੋਂ ਜੋ ਸਾਂਝਾ ਫ੍ਰੀ ਐਕਸਰਿਆਂ ਦਾ ਜਿਹੜਾ ਹੈ ਉਹ ਕੈਂਪ ਲਗਾਇਆ ਜਾ ਰਿਹਾ। ਲੋੜਵੰਦ ਆਪਣੇ ਭੇਟਾ ਰਹਿਤ ਬਿਨਾਂ ਪੈਸਿਆਂ ਤੋਂ ਉੱਥੇ ਜਿਹੜਾ ਏ ਉਹ ਹਰ ਪ੍ਰਕਾਰ ਦੇ ਐਕਸਰੇ ਕਰਵਾ ਸਕਦੇ ਨੇ। ਇਸੇ ਤਰ੍ਹਾਂ ਮਾਤਾ ਪੁੰਨਾ ਚੈਰੀਟੇਬਲ ਹਸਪਤਾਲ ਰਾਮਪੁਰ ਵੱਲੋਂ ਵੀ ਜਿਹੜਾ ਕੱਲ ਨੂੰ ਫ੍ਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ।
ਪ੍ਰੋ ਲਾਈਫ ਹਸਪਤਾਲ ਲੁਧਿਆਣੇ ਤੋਂ ਉਹਨਾਂ ਵੱਲੋਂ ਕੱਲ੍ਹ ਨੂੰ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜਿੱਥੇ ਆਪਾਂ ਗੁਰੂ ਘਰ ਦੀਆਂ ਵੱਡੀਆਂ ਸੇਵਾਵਾਂ ਕਰਨੀਆਂ, ਉੱਥੇ ਖੂਨਦਾਨ ਮਹਾਦਾਨ, ਖੂਨਦਾਨ ਕਰਕੇ ਵੀ ਆਪਾਂ ਮਹਾਂਪੁਰਖਾਂ ਨੂੰ ਸ੍ਰੀਮਾਨ ਸੰਤ ਬਾਬਾ ਭਗਵਾਨ ਸਿੰਘ ਜੀ ਰੇਰੂ ਸਾਹਿਬ ਵਾਲਿਆਂ ਨੂੰ ਆਪਾਂ ਸ਼ਰਧਾ ਦੇ ਜਿਹੜੇ ਫੁੱਲ ਨੇ ਉਹ ਭੇਟ ਕਰ ਸਕਦੇ ਹਾਂ। ਕਈ ਪ੍ਰਕਾਰ ਦੀ ਸੇਵਾ ਹੁੰਦੀ ਹੈ, ਕੋਈ ਹੱਥੀਂ ਸੇਵਾ ਕਰਦਾ ਏ, ਕੋਈ ਮਾਇਕ ਸੇਵਾ ਕਰਦਾ ਏ, ਔਰ ਇਹ ਖੂਨਦਾਨ ਦੀ ਜਿਹੜੀ ਹੈ ਇਹ ਵੀ ਵੱਡੀ ਸੇਵਾ ਏ। ਸਾਧ ਸੰਗਤ ਜੀ, ਇਹ ਵੀ ਸੇਵਾ ਕਰਕੇ ਆਪਾਂ ਆਪਣੀ ਸ਼ਰਧਾ ਪ੍ਰਗਟ ਕਰ ਸਕਦੇ ਹਾਂ। ਸੋ ਆਓ ਜਥੇ ਨੂੰ ਸਰਵਣ ਕਰੀਏ, ਇੱਕ ਜਕਾਰੇ ਦੇ ਨਾਲ ਆਪਾਂ ਚੜ੍ਹਦੀ ਕਲਾ ਦਾ ਜਕਾਰਾ ਗਜਾ ਕੇ ਤੇ ਆਪਾਂ ਗੁਰਬਾਣੀ ਕੀਰਤਨ ਸਰਵਣ ਕਰਨਾ ਹੈ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਨਾਮ ਸ਼੍ਰੀ ਵਾਹਿਗੁਰੂ। ਟੂਟੇ ਬੰਧਨ ਜਾ ਸਕੇ ਹੋਆ ਸਾਧੂ ਸੰਗ, ਜੋ ਰਾਤੇ ਰੰਗ ਏਕ ਕੈ, ਨਾਨਕ ਗੂੜਾ ਰੰਗ। ਟੁੱਟ ਜਾਣਗੇ ਬੰਧਨ ਤੇਰੇ ਸਾਰੇ, ਸੰਗ ਕਰ ਲੈ ਸਾਧੂਆਂ ਦਾ। ਟੁੱਟ ਜਾਣਗੇ ਬੰਧਨ ਤੇਰੇ, ਸੰਗ ਕਰ ਲੈ ਸਾਧੂਆਂ ਦਾ।
ਟੁੱਟ ਜਾਣਗੇ ਬੰਧਨ ਤੇਰੇ ਸਾਰੇ, ਸੰਗ ਕਰ ਲੈ ਸਾਧੂਆਂ ਦਾ। ਟੁੱਟ ਜਾਣਗੇ ਬੰਧਨ ਤੇਰੇ ਸਾਰੇ, ਸੰਗ ਕਰ ਲੈ ਸਾਧੂਆਂ ਦਾ।
ਟੁੱਟ ਜਾਣਗੇ ਬੰਧਨ ਤੇਰੇ ਜੀ, ਬੰਧਨ ਤੇਰੇ ਸਾਰੇ, ਸੰਗ ਕਰ ਲੈ ਸਾਧੂਆਂ ਦਾ। ਟੁੱਟ ਜਾਣਗੇ ਬੰਧਨ ਤੇਰੇ ਸਾਰੇ, ਸੰਗ ਕਰ ਲੈ ਸਾਧੂਆਂ ਦਾ।
ਟੁੱਟ ਜਾਣਗੇ ਬੰਧਨ ਤੇਰੇ ਸਾਰੇ, ਸੰਗ ਕਰ ਲੈ ਸਾਧੂਆਂ ਦਾ। ਟੁੱਟ ਜਾਣਗੇ ਬੰਧਨ ਤੇਰੇ ਸਾਰੇ, ਸੰਗ ਕਰ ਲੈ ਸਾਧੂਆਂ ਦਾ।
ਪਿਆਰੇ ਜੀ ਸੰਗ ਕਰ ਲੈ ਸਾਧੂਆਂ ਦਾ, ਪਿਆਰੇ ਜੀ ਸੰਗ ਕਰ ਲੈ ਸਾਧੂਆਂ ਦਾ।
ਪਿਆਰੇ ਜੀ ਸੰਗ ਕਰ ਲੈ ਸਾਧੂਆਂ ਦਾ। ਪਿਆਰੇ ਜੀ ਸੰਗ ਕਰ ਲੈ ਸਾਧੂਆਂ ਦਾ।
ਮੇਰੇ ਪਿਆਰੇ ਜੀ ਸੰਗ ਕਰ ਲੈ ਸਾਧੂਆਂ ਦਾ। ਮੇਰੇ ਪਿਆਰੇ ਜੀ ਸੰਗ ਕਰ ਲੈ ਸਾਧੂਆਂ ਦਾ।
ਮੇਰੇ ਪਿਆਰੇ ਸੰਗ ਕਰ ਲੈ ਸਾਧੂਆਂ ਦਾ। ਮੇਰੇ ਪਿਆਰੇ ਸੰਗ ਕਰ ਲੈ ਸਾਧੂਆਂ ਦਾ।
ਟੁੱਟ ਜਾਣਗੇ ਬੰਧਨ ਤੇਰੇ ਸਾਰੇ, ਟੁੱਟ ਜਾਣਗੇ ਬੰਧਨ ਤੇਰੇ ਸਾਰੇ।
ਟੁੱਟ ਜਾਣਗੇ ਬੰਧਨ ਤੇਰੇ ਸਾਰੇ, ਟੁੱਟ ਜਾਣਗੇ ਬੰਧਨ ਤੇਰੇ ਸਾਰੇ।
ਜੀ ਟੁੱਟ ਜਾਣਗੇ ਬੰਧਨ ਤੇਰੇ ਸਾਰੇ, ਬੰਧਨ ਤੇਰੇ ਸਾਰੇ। ਸੰਗ ਕਰ ਲੈ ਸਾਧੂਆਂ ਦਾ, ਟੁੱਟ ਜਾਣਗੇ ਬੰਧਨ ਤੇਰੇ ਸਾਰੇ। ਸੰਗ ਕਰ ਲੈ ਸਾਧੂਆਂ ਦਾ।
ਟੁੱਟ ਜਾਣਗੇ ਬੰਧਨ ਤੇਰੇ ਸਾਰੇ, ਸੰਗ ਕਰ ਲੈ ਸਾਧੂਆਂ ਦਾ। ਟੁੱਟ ਜਾਣਗੇ ਬੰਧਨ ਤੇਰੇ ਸਾਰੇ, ਸੰਗ ਕਰ ਲੈ ਸਾਧੂਆਂ ਦਾ।
ਜੀ ਟੁੱਟੇ ਬੰਧਨ ਜਾਸ ਕੇ ਹੋਆ
ਸਾਧੂ ਸੰਗ,
ਜੋ ਰਾਤੇ ਰੰਗ ਏਕ ਕੈ ਨਾਨਕ ਗੂੜਾ ਰੰਗ। ਦਰਸ਼ਨ ਪਿਆਸੀ ਦਿਨ ਰਾਤ, ਚਿਤਵਨ ਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ ਤੇਰੇ ਦੀਦਾਰਿਆਂ ਨੂੰ। ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ ਤੇਰੇ ਦੀਦਾਰਿਆਂ ਨੂੰ।
ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ ਤੇਰਿਆਂ ਦੀਦਾਰਿਆਂ ਨੂੰ। ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ, ਤੇਰਿਆਂ ਦੀਦਾਰਿਆਂ ਨੂੰ।
ਇਹਨਾਂ ਨੈਣਾਂ ਨੇ ਤਰਸਦਿਆਂ ਜੀ ਤਰਸਦਿਆਂ ਰਹਿਣਾ, ਤੇਰਿਆਂ ਦੀਦਾਰਿਆਂ ਨੂੰ। ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ, ਤੇਰਿਆਂ ਦੀਦਾਰਿਆਂ ਨੂੰ।
ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ, ਤੇਰਿਆਂ ਦੀਦਾਰਿਆਂ ਨੂੰ। ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ, ਤੇਰਿਆਂ ਦੀਦਾਰਿਆਂ ਨੂੰ।
ਤੇਰਿਆਂ ਜੀ ਦੀਦਾਰਿਆਂ ਨੂੰ, ਤੇਰਿਆਂ ਜੀ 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 ਦੀਦਾਰਿਆਂ ਨੂੰ।
ਜੀ ਤੇਰਿਆਂ ਜੀ ਦੀਦਾਰਿਆਂ ਨੂੰ, ਤੇਰਿਆਂ ਜੀ ਦੀਦਾਰਿਆਂ ਨੂੰ।
ਤੇਰਿਆਂ ਜੀ ਦੀਦਾਰਿਆਂ ਨੂੰ, ਤੇਰਿਆਂ ਜੀ ਦੀਦਾਰਿਆਂ ਨੂੰ।
ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ, ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ।
ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ, ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ।
ਜੀ ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ, ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ।
ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ, ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ।
ਜੀ ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ,
ਤੇਰਿਆਂ ਦੀਦਾਰਿਆਂ ਨੂੰ,
ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ।
ਤੇਰਿਆਂ ਦੀਦਾਰਿਆਂ ਨੂੰ।
ਜੀ ਦਰਸ਼ਨ ਪਿਆਸੀ ਦਿਨ ਰਾਤ ਚਿਤਵਾਂ
ਅਨ ਦਿਨ ਨੀਤ।
ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਐਸੀ ਪ੍ਰੀਤੀ ਕਰ ਲੈ ਜੈਸੀ ਚੰਦ ਤੇ ਚਕੋਰ ਦੀ। ਐਸੀ ਪ੍ਰੀਤੀ ਕਰ ਲੈ ਜੈਸੀ ਚੰਦ ਤੇ ਚਕੋਰ ਦੀ।
ਐਸੀ ਪ੍ਰੀਤੀ ਕਰ ਲੈ ਜਿਵੇਂ ਚੰਦ ਤੇ ਚਕੋਰ ਦੀ। ਐਸੀ ਪ੍ਰੀਤੀ ਕਰ ਲੈ ਜਿਵੇਂ ਚੰਦ ਤੇ ਚਕੋਰ ਦੀ।
ਜੀ ਐਸੀ ਪ੍ਰੀਤੀ ਕਰ ਲੈ ਜੈਸੀ ਚੰਦ ਤੇ ਚਕੋਰ ਦੀ। ਐਸੀ ਪ੍ਰੀਤੀ ਕਰ ਲੈ ਜੈਸੀ ਚੰਦ ਤੇ ਚਕੋਰ ਦੀ।
ਐਸੀ ਪ੍ਰੀਤੀ ਕਰ ਲੈ ਜਿਵੇਂ ਚੰਦ ਤੇ ਚਕੋਰ ਦੀ। ਐਸੀ ਪ੍ਰੀਤੀ ਕਰ ਲੈ ਜਿਵੇਂ ਚੰਦ ਤੇ ਚਕੋਰ ਦੀ।
ਜੈਸੀ ਚੰਦ ਤੇ ਚਕੋਰ ਦੀ, ਚੰਦ ਤੇ ਚਕੋਰ ਦੀ, ਚੰਦ ਤੇ ਚਕੋਰ ਦੀ, ਚੰਦ ਤੇ ਚਕੋਰ ਦੀ।
ਉਹ ਚੰਦ ਤੇ ਚਕੋਰ ਦੀ, ਚੰਦ ਤੇ ਚਕੋਰ ਦੀ, ਚੰਦ ਤੇ ਚਕੋਰ ਦੀ, ਚੰਦ ਤੇ ਚਕੋਰ ਦੀ।
ਐਸੀ ਪ੍ਰੀਤੀ ਕਰ ਲੈ ਜੈਸੀ ਚੰਦ ਤੇ ਚਕੋਰ ਦੀ। ਐਸੀ ਪ੍ਰੀਤੀ ਕਰ ਲੈ ਜੈਸੀ ਚੰਦ ਤੇ ਚਕੋਰ ਦੀ।
ਐਸੀ ਪ੍ਰੀਤੀ ਕਰ ਲੈ ਜਿਵੇਂ ਚੰਦ ਤੇ ਚਕੋਰ ਦੀ। ਐਸੀ ਪ੍ਰੀਤੀ ਕਰ ਲੈ ਜਿਵੇਂ ਚੰਦ ਤੇ ਚਕੋਰ ਦੀ।
ਚੰਦ ਚਕੋਰ ਪ੍ਰੀਤ ਹੈ ਲਾਇ ਚਾਰ ਨਿਹਾਲੇ, ਚਕਵੀ ਸੂਰਜ ਹੇਤ ਹੈ। ਚਕਵੀ ਸੂਰਜ ਹੇਤ ਹੈ, ਦਿਨ ਹੋਣ ਸੁਖਾਲੇ, ਨੇਹਾ ਕਵਲ ਜਲ ਜਾਣੀਐ।
ਨੇਹੋ ਕਵਲ ਜਲ ਜਾਣੀਐ, ਖਿੜ ਮੋਹ ਵਿਖਾਲੇ, ਮੋਰ ਬਬੀਹੇ ਬੋਲਦੇ ਜੀ, ਮੋਰ ਬਬੀਹੇ ਬੋਲਦੇ, ਵੇਖ ਬੱਦਲ ਕਾਲੇ, ਨਾਰ ਪਤਾਰ ਪਿਆਰ ਹੈ। ਨਾਲ ਪਤਾਰ ਪਿਆਰ ਹੈ, ਮਾਂ ਪੁੱਤ ਸਮਾਲੇ, ਪੀਰ ਮੁਰੀਦਾਂ ਪਿਰਹੜੀ ਜੀ, ਪੀਰ ਮੁਰੀਦਾਂ ਪਿਰਹੜੀ, ਉਹ ਨਿਭੈ ਨਾਲੇ, ਚੰਦ ਚਕੋਰ ਪ੍ਰੀਤ ਹੈ।